ਅੱਜ ਅਸੀਂ ਪਿੰਡ ਸਾਹਪੁਰ ਗੁਰਾਇਆ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਮੁਹਿੰਮ ਤਹਿਤ ਦੋਨਾਂ ਪਿੰਡਾਂ ਦੇ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ ਤੇ ਪਿੰਡ ਦੇ ਨੌਜਵਾਨ ਵੀਰ ਗੁਰਦੁਆਰਾ ਸਾਹਿਬ ਵਿੱਚ ਬੈਠ ਕੇ ਇਸ ਗੱਲ ਦਾ ਪ੍ਰਣ ਕੀਤਾ ਸਾਰੇ ਪਿੰਡ ਨੇ ਵੀ ਅਸੀਂ ਪੁਲਿਸ ਦਾ ਸਹਿਯੋਗ ਦੇਵਾਂਗੇ, ਕਿਸੇ ਵੀ ਨਸ਼ਾ ਵੇਚਣ ਵਾਲੇ ਦੀ ਸਿਫਾਰਸ਼ ਨਹੀਂ ਕਰਾਂਗੇ, ਨਾ ਉਹਦੀ ਜ਼ਮਾਨਤ ਦੇਵਾਂਗੇ। ਦੋਵਾਂ ਪਿੰਡਾਂ ਦੀਆਂ ਪੰਚਾਇਤਾਂ ਨੇ ਮਤਾ ਵੀ ਪਾਇਆ ਵਾ ਵੀ ਅਸੀਂ ਆਪਣੇ ਪਿੰਡ ਦੇ ਵਿੱਚੋਂ ਨਸ਼ਾ ਜਿਹੜਾ ਵਾ ਉਹ ਕਿਸੇ ਵੀ ਕੀਮਤ ਤੇ ਨਸ਼ੇ ਵੇਚਣ ਵਾਲੇ ਨੂੰ ਨਹੀਂ ਬਖਸ਼ਾਂਗੇ। ਅਸੀਂ ਮਾਨਯੋਗ ਸੀ ਐਮ ਸਾਹਿਬ, ਡੀ ਜੀ ਪੀ ਸਾਹਿਬ, ਸਾਡੇ ਐਸ ਐਸ ਪੀ ਸਾਹਿਬ ਬਟਾਲਾ ਤੇ ਡੀ ਐਸ ਪੀ ਸਾਹਿਬ ਜੀ ਦੀਆਂ ਹਦਾਇਤਾਂ ਅਨੁਸਾਰ ਮੈਂ ਐਸ ਐਚ ਓ ਸ਼੍ਰੀ ਕਰਤਾਰਪੁਰ ਸਾਹਿਬ ਕੌਰੀਡੋਰ ਇਸ ਪਿੰਡ ਦੇ ਵਿੱਚ ਆ ਕੇ ਸਾਰੇ ਪਿੰਡ ਨੂੰ ਅਪੀਲ ਕੀਤੀ ਹੈ। ਇਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਕਿਸੇ ਵੀ ਕੀਮਤ ਤੇ ਆਪਣੇ ਪਿੰਡ ਵਿੱਚ ਨਸ਼ੇ ਦੀ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ। ਮੈਂ ਪਿੰਡ ਦੇ ਕਾਫੀ ਨੌਜਵਾਨਾਂ ਦਾ ਵਿਊ ਲਿਆ, ਸੁਝਾਅ ਵੀ ਲਏ ਆ। ਉਹਨਾਂ ਨੇ ਸਾਨੂੰ ਇਹੀ ਭਰੋਸਾ ਦਿਵਾਇਆ ਵੀ ਸਾਡੇ ਪਿੰਡ ਦੇ ਵਿੱਚ ਨਸ਼ੇ ਵੇਚਣ ਵਾਲਾ ਕੋਈ ਆਦਮੀ ਨਹੀਂ ਆ। ਕੁਝ ਕੁ ਵੀਰ ਜਿਹੜੇ ਸੀ ਉਹ ਕੁਛ ਕੁਝ ਚਿਰ ਪਹਿਲਾਂ ਜਿਹੜੇ ਆ ਉਹ ਗਲਤ ਰਸਤੇ ਪੈ ਗਏ ਸੀ ਤੇ ਉਹ ਨਸ਼ਾ ਕਰਦੇ ਜ਼ਰੂਰ ਆ ਲੇਕਿਨ ਵੇਚਦੇ ਨਹੀਂ ਗੇ। ਕੱਲ੍ਹ ਵੀ ਮੈਂ ਇਹਨਾਂ ਦੇ ਸਹਿਯੋਗ ਦੇ ਨਾਲ ਇੱਥੋਂ ਦੇ ਹੀ ਇੱਕ ਨਸ਼ਾ ਕਰਨ ਵਾਲੇ ਨੂੰ, ਉਹ ਨਸ਼ਾ ਕਰਦਾ ਸੀਗਾ, ਵੇਚਦਾ ਨਹੀਂ ਸੀਗਾ, ਇਹਨਾਂ ਦੇ ਸਹਿਯੋਗ ਨਾਲ ਅੱਜ ਸਿਵਲ ਹਸਪਤਾਲ ਬਟਾਲਾ ਇਲਾਜ ਵਾਸਤੇ ਜਿਹੜਾ ਵਾ ਉਹਨੂੰ ਦਾਖਲ ਕਰਵਾਇਆ ਵਾ।
ਹਾਂਜੀ। ਜੀ।
ਸਾਰਿਆਂ ਨੂੰ ਇਹੀ ਬੇਨਤੀ ਕੀਤੀ ਹੈ ਵੀ ਪੰਜਾਬ ਸਰਕਾਰ ਵੱਲੋਂ ਜਿਹੜੇ ਗਲਤ ਰਸਤੇ ਪੈ ਚੁੱਕੇ ਨੇ ਸਾਡੇ ਨੌਜਵਾਨ, ਉਹਨਾਂ ਦਾ ਫ੍ਰੀ ਇਲਾਜ ਹੋ ਰਿਹਾ ਵਾ ਤੇ ਸਾਨੂੰ ਇਹਨਾਂ ਭਰੋਸਾ ਦਵਾਇਆ ਵਾ ਵੀ ਅਸੀਂ ਜਿਹੜਾ ਵਾ ਆਪਣੇ ਪਿੰਡ ਦੇ ਵਿੱਚੋਂ ਅਸੀਂ ਆਪਣਾ ਪਿੰਡ ਨਸ਼ਾ ਮੁਕਤ ਕਰਕੇ ਤੁਹਾਨੂੰ ਲਿਖਤੀ ਤੌਰ ਤੇ ਦੇਵਾਂਗੇ। ਔਰ ਮੈਂ ਨਸ਼ਾ ਵੇਚਣ ਵਾਲਿਆਂ ਨੂੰ ਤਾੜਨਾ ਵੀ ਕੀਤੀ ਆ ਜਾਂ ਤਾਂ ਬੰਦੇ ਦੇ ਪੁੱਤ ਬਣ ਜਾਓ, ਨਹੀਂ ਤੇ ਮੁਤਾਬਕ ਕਾਨੂੰਨ ਬਣਾਵਾਂਗੇ।
ਮੈਂ ਸਰਪੰਚ ਕੈਪਟਨ ਰਣਜੀਤ ਸਿੰਘ ਪਿੰਡ ਠੇਕੇ ਮੀਰੇ ਤੋਂ।
ਆਪਣਾ
ਜਿੱਦਾਂ ਸਰ ਹੁਣ ਆਣ ਕੇ ਐਸਐਸਓ ਸਾਹਿਬ ਲਖਵਿੰਦਰ ਸਿੰਘ ਹੋਣਾ ਨੇ ਆਣ ਕੇ ਇੱਥੇ ਕੈਂਪ ਇੱਕ ਆਯੋਜਿਤ ਕੀਤਾ, ਜਿਹਦੇ ਨਾਲ ਕਿ ਸਾਡੇ ਸਾਰਿਆਂ ਨੂੰ ਬੜਾ ਪੁਲਿਸ ਵੱਲੋਂ ਜਿਹੜਾ ਵੀ ਹਿੰਮਤ ਮਿਲੀ ਹੈ ਵੀ ਨਸ਼ੇ ਵਿਰੁੱਧ ਜਿਹੜੀ ਹੈ ਨਾ ਲਹਿਰ ਉਹਨੂੰ ਹੋਰ ਵੀ ਮਜ਼ਬੂਤ ਕੀਤਾ। ਦੂਸਰਾ, ਅਸੀਂ ਸਾਰਿਆਂ ਪਿੰਡਾਂ ਦੇ ਵਿੱਚ ਮਤੇ ਪਾਏ ਆ, ਮੇਰੇ ਨਾਲ ਮੇਤਰੇ ਦਾ ਸਰਪੰਚ ਵੀ ਆ ਤੇ ਪਠਾਣਾ ਤੁਲੀਆਂ ਦਾ ਵੀ ਆ। ਮਤੇ ਪਾ ਪਾ ਚੁੱਕੇ ਆ ਵੀ ਜਿਹੜਾ ਵੀ ਬੰਦਾ ਇਹਨਾਂ ਦੀ ਗ੍ਰਿਫਤ ਦੇ ਵਿੱਚ ਆਉਂਦਾ, ਨਸ਼ੇ ਨਸ਼ਾ ਕਰਦਾ ਜਾਂ ਕੋਈ ਵੀ ਆ, ਉਹਨਾਂ ਦੀ ਅਸੀਂ ਜ਼ਮਾਨਤ ਕਰਾਉਣ ਵਾਸਤੇ ਨਾ ਤੇ ਪਿੰਡ ਦੇ ਵਿੱਚੋਂ ਕੋਈ ਜਾਏਗਾ ਤੇ ਨਾ ਹੀ ਖੁਦ ਕਰਵਾਵਾਂਗੇ।
ਵਾਹਿਗੁਰੂ ਜੀ ਕੀ ਫਤਿਹ। ਤੇ ਸਰਪੰਚ ਸਾਹਪੁਰ ਗੁਰਾਇਆ ਟੂ। ਅੱਜ ਅਸੀਂ ਨਸ਼ਿਆਂ ਖਿਲਾਫ ਇੱਕ ਕੈਂਪ ਐਸਐਚਓ ਸਾਹਿਬ ਲਖਵਿੰਦਰ ਜੀ ਨੇ ਆਯੋਜਿਤ ਕੀਤਾ ਸੀ ਇੱਥੇ, ਜੋ ਸਾਰੇ ਪਿੰਡ ਨੇ ਬੜੇ ਸਹਿਯੋਗ ਦਿੱਤਾ ਵਾ ਪਿੰਡ ਨੇ, ਤੇ ਨਸ਼ਿਆਂ ਖਿਲਾਫ ਇੱਕ ਆਪਣੀ ਮੁਹਿੰਮ ਜਿਹੜੀ ਜਾਰੀ ਕੀਤੀ ਸੀ, ਮਤਾ ਪਾਇਆ ਵਾ ਕਿ ਕੋਈ ਵੀ ਵਿਅਕਤੀ ਜਿਹੜਾ ਇੱਥੇ ਫ- ਨਸ਼ਾ ਕਰਦਾ ਫੜਿਆ ਗਿਆ ਜਾਂ ਵੇਚਦਾ ਫੜਿਆ ਗਿਆ, ਉਸ ਦੇ ਮਗਰ ਕੋਈ ਨਹੀਂ ਜਾਏਗਾ। ਧੰਨਵਾਦ।
ਠੀਕ।